ਪ੍ਰਸਾਰ ਕਮੇਟੀ ਦਾ ਇੱਕ ਹੋਰ ਸ਼ਾਨਦਾਰ ਉਪਰਾਲਾ, ਜਿਵੇਂ ਮਾਂ ਬੋਲੀ ਪੰਜਾਬੀ ਦੋ ਹਜ਼ਾਰ ਪੱਚੀ ਵੇੜਾ ਸ਼ਗਨਾਂ ਦਾ, ਜਿਸ ਦੇ ਵਿੱਚ ਸਮੂਹ ਸੰਗਤਾਂ ਨੂੰ ਅਸੀਂ ਇਹ ਦਿਖਾਇਆ ਕਿ ਕਿਸ ਤਰ੍ਹਾਂ ਜਿਹੜੀਆਂ ਚੀਜ਼ਾਂ ਪੁਰਾਣੇ ਜ਼ਮਾਨੇ ਵਿੱਚ ਹੁੰਦੀਆਂ ਸਨ, ਜਿਹੜੀ ਸਾਡੀ ਸਾਡੀ ਵਿਰਾਸਤ ਹੈ, ਜਿਹੜਾ ਸਾਡਾ ਵਿਰਸਾ ਹੈ, ਕਿਸ ਤਰ੍ਹਾਂ ਉਹਨੂੰ ਮੁੜ ਸੁਰਜੀਤ ਕੀਤਾ ਵੇੜਾ ਸ਼ਗਨਾਂ ਦੇ ਰਾਹੀਂ। ਪਹਿਲਾਂ ਦੇ ਜ਼ਮਾਨੇ ਦੇ ਵਿੱਚ ਕਿਸ ਤਰ੍ਹਾਂ ਵਿਆਹ ਦੀਆਂ ਰਸਮਾਂ ਹੁੰਦੀਆਂ ਸਨ, ਕੀ ਕੀ ਉਹ ਕਰਦੇ ਸੀ, ਜੋ ਅੱਜ ਇਹ ਦਿਖਾ ਰਿਹਾ ਹੈ ਸਾਰੇ ਸੰਸਾਰ ਨੂੰ ਕਿ ਜੋ ਅੱਜ ਦੀ ਤਰੀਕ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਖਰਚੇ ਕਰ ਰਹੇ ਹਾਂ ਔਰ ਉਹ ਚੀਜ਼ਾਂ ਫਿਰ ਵੀ ਨਹੀਂ ਆਉਂਦੀਆਂ, ਸਾਰੀ ਰੀਤਾਂ, ਸਾਰੇ ਰਸਮ। ਅਸੀਂ ਥੋੜੇ ਖਰਚੇ ਦੇ ਵਿੱਚ ਵੀ ਇਹ ਸਾਰੀਆਂ ਰੀਤਾਂ, ਰਸਮ, ਰਿਵਾਜ ਬੜੇ ਸੋਹਣੇ ਤਰੀਕੇ ਦੇ ਨਾਲ ਕਰ ਸਕਦੇ ਹਾਂ ਔਰ ਉਹੀ ਅਸੀਂ ਅੱਜ ਸਾਰਿਆਂ ਨੂੰ ਦਰਸਾਇਆ ਹੈ। ਤੇ ਮੈਂ ਧੰਨਵਾਦ ਕਰਾਂਗੀ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਦੇ ਚੇਅਰਮੈਨ ਸਰਦਾਰ ਹਰਦਿੱਤ ਸਿੰਘ ਗੋਬਿੰਦਪੁਰੀ ਜੀ ਦਾ, ਕਨਵੀਨਰ ਸਰਦਾਰ ਰਜਿੰਦਰ ਸਿੰਘ ਵਿਰਾਸਤ ਜੀ ਦਾ ਅਤੇ ਪ੍ਰਿੰਸੀਪਲ ਮਾਤਾ ਸੁੰਦਰੀ ਕਾਲਜ ਫਾਰ ਵੂਮਨ ਦੀ ਮੈਡਮ ਹਰਪ੍ਰੀਤ ਕੌਰ ਜੀ ਦਾ, ਜਿਨ੍ਹਾਂ ਦੇ ਵਿਸ਼ੇਸ਼ ਉਪਰਾਲੇ ਸਦਕਾ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਸੀ ਵੇੜਾ ਸ਼ਗਨਾਂ ਦਾ, ਬੜੇ ਹੀ ਸੋਹਣੇ ਤਰੀਕੇ ਦੇ ਨਾਲ ਪ੍ਰਵਾਨ ਚੜਿਆ ਹੈ। ਪਹਿਲਾਂ ਅਸੀਂ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਨੂੰ ਇਕੱਠਾ ਕਰਦੇ ਸੀ ਔਰ ਅੱਜ ਇਸ ਪ੍ਰੋਗਰਾਮ ਦੇ ਵਿੱਚ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੀ ਸਾਰੀ ਬ੍ਰਾਂਚਾਂ ਤੋਂ ਇਲਾਵਾ ਅਸੀਂ ਹੋਰ ਵੀ ਕਈ ਬ੍ਰਾਂਚਾਂ ਨੂੰ ਸ਼ਾਮਿਲ ਕੀਤਾ ਔਰ ਇੰਨੇ ਸੋਹਣੇ ਤਰੀਕੇ ਨਾਲ ਸਾਰੀਆਂ ਬ੍ਰਾਂਚਾਂ ਦੇ ਬੱਚਿਆਂ ਨੇ ਕੰਮ ਕੀਤਾ। ਸਾਰੀਆਂ ਬ੍ਰਾਂਚਾਂ ਨੂੰ ਦਿੱਤਾ, ਵੱਖ-ਵੱਖ ਕੰਮ ਦਿੱਤਾ ਗਿਆ ਸੀ, ਲੇਕਿਨ ਇੰਨੇ ਸੋਹਣੇ ਤਰੀਕੇ ਦੇ ਨਾਲ ਉਹਨਾਂ ਨੇ ਸਾਰਾ ਇੱਕ ਪ੍ਰੋਗਰਾਮ ਇਕੱਠਾ ਕਰਕੇ ਪੇਸ਼ ਕੀਤਾ। ਇਹ ਬਹੁਤ ਹੀ ਸੋਹਣਾ ਉਪਰਾਲਾ ਹੈ ਪੰਜਾਬੀ ਭਾਸ਼ਾ ਪ੍ਰਸਾਰ।